ਇਹੋ ਜਿਹਾ ਸਾਲ ਕੋਈ ਨਹੀਂ ਵੀ ਜਿੱਥੇ ਪਾਣੀ ਉਦੋਂ ਜਿਹੜਾ ਜ਼ਿਆਦਾ ਦਿੰਦੇ ਨੇ ਛੱਡ। ਦਰਿਆ ਬੁਰੀ ਹਾਲਤ ਕਰ ਗਿਆ ਸਾਡੀ, ਇਸ ਤਰ੍ਹਾਂ ਕਦੀ ਨਹੀਂ ਹੋਈ ਵੀ ਜਿਵੇਂ ਐਸ ਕਰੀ ਕਰ ਗਿਆ। ਅੱਗੇ ਆਉਂਦਾ ਉਹ ਚਲੋ ਨੁਕਸਾਨ ਤਾਂ ਕਰ ਜਾਂਦਾ, ਫਸਲ ਸਾਡੀ ਡੋਬ ਜਾਂਦਾ, ਸਾਡੇ ਘਰ ਤਾਂ ਬਚ ਜਾਂਦੇ ਸੀ ਉਦੋਂ। ਇਹ ਪਾਣੀ ਮੈਨੂੰ ਥੋੜ੍ਹਾ ਜਿਹਾ ਸੰਭਲਣੇ ਆ ਤੇ ਇਦੋਂ ਠੂ ਠੂ ਵੀ ਹੁੰਦੀ, ਬੰਬ ਚੱਲਦੇ ਛੱਡਦੇ ਨੇ। ਸਿਰਫ ਸਾਡਾ ਨਾ ਦਸ ਪੰਦਰਾਂ ਕਰਮਾਂ ਤੇ ਆ ਤਾਰ ਹੈਗੀ, ਪਾਕਿਸਤਾਨ ਦਾ ਬਾਰਡਰ ਹੈ, ਉਧਰੋਂ ਸਮਝਣੇ ਆ ਫਿਰ ਤੀਜੀ ਬਿਮਾਰੀ ਆ ਜਾਂਦੀ ਹੈ। ਅਸੀਂ ਬਿਮਾਰੀ ਠੀਕ ਕਰੀਏ ਜਾਂ ਅਸੀਂ ਪਾਣੀ 'ਚ ਤਰੀਏ ਜਾਂ ਅਸੀਂ ਇਹਦੀ ਠੂ ਠੂ ਤੋਂ ਬਚੀਏ। ਡੀਸੀ ਨੂੰ ਐਲਾਨ ਹੁੰਦਾ, ਤੁਸੀਂ ਇਹਨਾਂ ਨੂੰ ਅਲਾਟ ਕਰ ਦਿਓ ਵੀ ਜੰਗ ਲੱਗਣ ਵਾਲੀ। ਸਾਡੇ ਵੀਰ ਸਾਰੇ ਫਾਂਡੇ, ਕੋਈ ਮਾੜੇ ਮੋਟੇ ਦੋ ਚਾਰ ਕੌਲੀਆਂ ਦੋ ਚਾਰ ਆਂਦੇ ਨੇ ਉਧਰ ਟੈਂਡੀ ਵਾਲੇ ਜੀ ਇੰਨਾ ਪੈਸਾ ਲੱਗ ਗਿਆ, ਪੈਸਾ ਸਾਡੇ ਕੋਲ ਪਹੁੰਚਦਾ ਨਹੀਂ। ਇਹ ਡੀਸੀ ਖਾ ਜਾਂਦਾ, ਦੂਜੇ ਖਾ ਜਾਂਦੇ ਨੇ, ਕੋਈ ਐਮਐਲ ਖਾ ਜਾਂਦੇ ਨੇ।
ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਦੀ ਤਸਵੀਰ ਤੁਹਾਡੇ ਨਾਲ ਹਰ ਇੱਕ ਸਾਂਝੀ ਕੀਤੀ ਹੈ। ਜਿੱਥੇ ਜਿੱਥੇ ਵੀ ਪੰਜਾਬ ਦੇ ਹਾਲਾਤ ਬਿਲਕੁਲ ਮਾੜੇ ਇਸ ਤੋਂ ਪਹਿਲਾਂ ਦਿਖਾਈ ਦਿੱਤੇ ਨੇ, ਤਾਂ ਹੁਣ ਕਿਤੇ ਨਾ ਕਿਤੇ ਜਿਹੜਾ ਪਾਣੀ ਹੈ ਜ਼ਰੂਰ ਹੈ ਜਿਹੜਾ ਉਹ ਡਾਊਨ ਹੋ ਚੁੱਕਿਆ ਹੈ, ਘੱਟ ਹੋ ਚੁੱਕਿਆ ਹੈ। ਤਾਂ ਹੁਣ ਅਸੀਂ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਿਲਕੁਲ ਫਿਰੋਜ਼ਪੁਰ ਦੇ ਬਾਰਡਰ ਦੇ ਨਜ਼ਦੀਕ ਪਹੁੰਚੇ ਹਾਂ। ਪਿੰਡ ਟਿੰਡੀ ਵਾਲਾ ਹੈ, ਤਾਂ ਇਸ ਦੇ ਨਾਲ ਹੀ ਜਮਾਂ ਅਸੀਂ ਦੂਜੇ ਪਾਸੇ ਦੀ ਪਹਿਲਾਂ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤਾਂ ਇਸ ਪਾਸੇ ਜਿਹੜਾ ਪਿੰਡ ਦਰਿਆ ਦੇ ਬਿਲਕੁਲ ਨਾਲ ਹੈ, ਨਜ਼ਦੀਕ ਹੈ, ਇੱਥੇ ਕੋਈ ਬੰਨ੍ਹ ਨਹੀਂ ਲੱਗਿਆਗਾ। ਆ ਪਾਣੀ ਦੇਖੋ ਤੁਸੀਂ ਕਿਵੇਂ ਤੇਜ਼ੀ ਨਾਲ ਜਾ ਰਿਹਾ, ਉਰਲੇ ਪਾਸੇ ਨੂੰ ਖੁਰਦਾ ਦਿਖਾਈ ਦੇ ਰਿਹਾ। ਤਾਂ ਹੌਲੀ ਹੌਲੀ ਜਿਹੜੀ ਇਹ ਮਿੱਟੀ ਹੋ ਸਕਦਾ ਹੈ ਖੁਰ ਕੇ ਵਿੱਚ ਡਿੱਗ ਪਏ, ਤਾਂ ਪਾਣੀ ਇਧਰਲੇ ਪਾਸੇ ਨੂੰ ਆਉਣਾ ਸ਼ੁਰੂ ਹੋ ਜੇ। ਆਹ ਸਾਰਾ ਇਧਰਲੇ ਪਾਸੇ ਪਿੰਡ ਹੈ। ਇਸ ਪਾਸੇ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਸ ਪਿੰਡ ਦੇ ਹਾਲਾਤ ਕਾਫੀ ਜਿਹੜੇ ਨਾਜ਼ੁਕ ਬਣ ਚੁੱਕੇ ਨੇ। ਤਾਂ ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੈ ਤੇ ਉਹਨਾਂ ਦੀ ਬਿਲਕੁਲ ਨਿਗਾਹ ਇਸ ਪਾਸੇ ਹੈ ਕਿ ਕਿਤੇ ਸਾਡਾ ਨੁਕਸਾਨ ਨਾ ਹੋਵੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਰਹਿਣਗੇ? ਜਿਹੜੇ ਹੁਣ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਜਿਹੜੇ ਘਰਾਂ ਦੇ ਵਿੱਚ ਪਾਣੀ ਪਹੁੰਚਿਆ ਸੀ ਉਹ ਘਰ ਢਹਿ ਢੇਰੀ ਹੋ ਚੁੱਕੇ ਨੇ, ਤੇ ਜਿਹੜੇ ਖੇਤਾਂ ਦੇ ਵਿੱਚ ਪਾਣੀ ਪਹੁੰਚਿਆ ਸੀਗਾ ਉਹ ਖੇਤਾਂ ਦੀਆਂ ਫਸਲਾਂ ਤਾਂ ਜ਼ਮੀਨਾਂ ਵੀ ਜਿਹੜੀਆਂ ਉਹ ਬਰਬਾਦ ਹੋ ਚੁੱਕੀਆਂ ਨੇ। ਸਾਹਮਣੇ ਦੀ ਤਸਵੀਰ ਇੱਕ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਜਿਹੜੀਆਂ ਢਾਣੀਆਂ ਨੇ, ਉਹਨਾਂ ਢਾਣੀਆਂ ਦੇ ਵਿੱਚ ਹਜੇ ਵੀ ਜਿਹੜਾ ਚਾਰ ਚਫੇਰੇ ਪਾਣੀ ਉਸੇ ਤਰੀਕੇ ਦੇ ਨਾਲ ਚੱਲ ਰਿਹਾ। ਤਾਂ ਉਹਨਾਂ ਤੱਕ ਤਾਂ ਹੋ ਸਕਦਾ ਇਸ ਕਿਸ਼ਤੀਆਂ ਰਾਹੀਂ, ਬੋਟਸ ਰਾਹੀਂ ਕੋਈ ਨਾ ਕੋਈ ਉਹਨਾਂ ਨੂੰ ਜਿਹੜਾ ਖਾਣਾ ਮਿਲਦਾ ਹੋਵੇ, ਸਮਾਜ ਸੇਵੀ ਜਥੇਬੰਦੀਆਂ ਉੱਥੇ ਪਹੁੰਚਦੀਆਂ ਹੋਣ। ਤਾਂ ਹਜੇ ਵੀ ਉਹਨਾਂ ਦੇ ਹਾਲਾਤ ਕਾਫੀ ਨਾਜ਼ੁਕ ਹੈ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਪਾਣੀ ਤਾਂ ਹੁਣ ਬਿਲਕੁਲ ਘਟ ਚੁੱਕਿਆ ਹੈ, ਤਾਂ ਹੁਣ ਹਾਲਾਤ ਕਿਸ ਤਰੀਕੇ ਦੇ?
ਵੇਖੋ ਜੀ, ਪਹਿਲਾਂ ਤਾਂ ਮੈਂ ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਸਾਡਾ ਪਿੰਡ ਹੈ ਨਾ, ਇਹ ਹਰ ਸਾਲ ਹੀ ਡੁੱਬਦਾ ਜੀ, ਕੱਟ ਲੱਗਦੀ ਹਰ ਸਾਲ ਹੀ ਲੱਗਦੀ ਏ। ਇਹੋ ਜਿਹਾ ਸਾਲ ਕੋਈ ਨਹੀਂ ਵੀ ਜਿੱਥੇ ਪਾਣੀ ਉਦੋਂ ਜਿਹੜਾ ਜ਼ਿਆਦਾ ਦਿੰਦੇ ਨੇ ਛੱਡ ਤੇ ਸਾਡੇ ਬੁਰੇ ਹਾਲ ਹੀ। ਤੇ ਜਿਹੜਾ ਇਹ ਪਾਣੀ ਮੈਨੂੰ ਥੋੜ੍ਹਾ ਜਿਹਾ ਸੰਭਲਣੇ ਆ ਤੇ ਇਦੋਂ ਠੂ ਠੂ ਵੀ ਹੁੰਦੀ, ਬੰਬ ਚੱਲਦੇ ਛੱਡਦੇ ਨੇ। ਸਿਰਫ ਸਾਡਾ ਨਾ ਦਸ ਪੰਦਰਾਂ ਕਰਮਾਂ ਤੇ ਆ ਤਾਰ ਹੈਗੀ, ਪਾਕਿਸਤਾਨ ਦਾ ਬਾਰਡਰ ਹੈ ਪੂਰਾ। ਇੱਥੇ ਨਾ ਕੋਈ ਪੂਰੀ ਪੜ੍ਹਾਈ, ਨਾ ਕੋਈ ਪੂਰਾ ਡਾਕਟਰ, ਨਾ ਕੋਈ ਪੂਰਾ ਕੁਛ ਨਹੀਂ ਪੂਰਾ ਹੈਗਾ ਜੀ, ਸਾਰਾ ਪ੍ਰਬੰਧ ਕੋਈ ਨਹੀਂ ਪੂਰਾ। ਇਹ ਸਾਡੇ ਜਿਹੜੇ ਬੱਚੇ ਨੇ, ਬੱਚਿਆਂ ਨੂੰ ਨੌਕਰੀ ਇੱਕ ਦਿੱਤੀ ਜਾਵੇ। ਜੋ ਕਮਾਊ ਦਾ ਜਿਹੜਾ ਸਾਡਾ ਕਮਾਵਣ ਦਾ ਸਿਲਸਿਲਾ ਉਹ ਤਾਂ ਖਤਮ ਹੋ ਚੁੱਕਾ ਜੀ। ਸਾਡਾ ਪਾਣੀ 'ਚ ਪਾਣੀ ਤੋਂ ਸੰਭਲਣੇ ਆ, ਇਦੋਂ ਠੂ ਠੂ ਹੁੰਦੀ ਏ, ਉਧਰੋਂ ਸੰਭਲਣੇ ਆ, ਫਿਰ ਤੀਜੀ ਬਿਮਾਰੀ ਆ ਜਾਂਦੀ ਏ। ਅਸੀਂ ਬਿਮਾਰੀ ਠੀਕ ਕਰੀਏ ਜਾਂ ਅਸੀਂ ਪਾਣੀ 'ਚ ਤਰੀਏ ਜਾਂ ਅਸੀਂ ਇਹਦੋਂ ਠੂ ਠੂ ਤੋਂ ਬਚੀਏ, ਸਾਨੂੰ ਥਾਂ ਦਿੱਤੀ ਜਾਵੇ ਉੱਥੇ ਦਸ ਮਰਲੇ ਸ਼ਹਿਰ ਦੇ ਮੁੱਢੇ, ਕਿਹੜਾ ਬੱਚਾ ਹੈ ਜਾਂ ਕੋਈ ਵੱਡਾ ਹੈ ਉਹ ਦਿਹਾੜੀ ਕਰ ਸਕੇ, ਪੰਜ ਸੌ ਵਾਲੀ ਮਜ਼ਦੂਰੀ ਕਰ ਸਕੇ। ਅਤੇ ਜਿਹੜਾ ਜਵਾਨ ਹੈ ਉਹਨੂੰ ਨੌਕਰੀ ਦਿੱਤੀ ਜਾਵੇ, ਜਿਹੜੀ ਬੱਚੀਆਂ ਨੇ ਘਰ 'ਚੋਂ ਇੱਕ ਮੈਂਬਰ ਨੂੰ ਤਾਂ ਨੌਕਰੀ ਦਿੱਤੀ ਜਾਵੇ, ਛੋਟੀ ਮੋਟੀ ਦਿੱਤੀ ਜਾਵੇ, ਪ੍ਰਾਈਵੇਟ ਦਿੱਤੀ ਜਾਵੇ, ਵੱਡੀ ਨੌਕਰੀ ਆਪ ਰੱਖ ਲਵਣ। ਵੱਡੀ ਨੌਕਰੀ ਅਸੀਂ ਨਹੀਂ ਆਂਦੇ ਵੀ ਸਾਨੂੰ ਚਾਰ ਲੱਖ ਮਿਲੇ ਜਾਂ ਪੰਜ ਲੱਖ ਮਿਲੇ। ਇਹਨਾਂ ਨੂੰ ਇਹਨਾਂ ਨੂੰ ਵੱਲ ਹੈਗਾ ਜੀ ਪੰਜ ਲੱਖ ਲੈਣ ਦਾ, ਚਾਰ ਲੱਖ ਲੈਣ ਦਾ। ਇੱਕ ਡੀਸੀ ਹੈ ਮੰਨ ਲਓ, ਡੀਸੀ ਖੜੇ ਹੈ ਨਾ, ਅੱਜ ਵੇਖੋ ਇਹ ਇੱਕ ਉੱਥੇ ਲੱਗ ਜਾਂਦਾ ਹੈ ਜੀ, ਸੌ ਘਰ ਰਹਿੰਦਾ, ਉਹਦੇ 'ਚ ਡੀਸੀ ਨੇ ਮਾੜਾ ਜਿਹਾ ਲਿਖਣਾ ਹੈ ਜੀ ਇਹ ਚਾਲੀ ਲੱਖ ਲੱਗ ਗਿਆ, ਚਾਲੀ ਲੱਖ ਲੱਗ ਗਿਆ, ਪੰਜ ਲੱਖ ਲੱਗਾ ਹੁੰਦਾ, ਪੈਂਤੀ ਲੱਖ ਡੀਸੀ ਆਦਾ ਘਰੇ ਲਾ ਲੈਂਦਾ। ਇਹ ਕਿਉਂ ਲਾਉਂਦਾ ਹੈ? ਇਹ ਜਿਹੜਾ ਪੈਸਾ ਵੇਖੋ ਜੀ ਸਰਕਾਰ ਦਿੰਦੀ ਹੈ, ਸਾਡੇ ਨਾਂ ਤੇ ਠੱਗ ਰਹੇ ਨੇ, ਸਰਕਾਰ ਨੂੰ ਠੱਗ ਰਹੇ ਨੇ। ਆਂਦੇ ਨੇ ਉਧਰ ਟੈਂਡੀ ਵਾਲੇ ਜੀ ਇੰਨਾ ਪੈਸਾ ਲੱਗ ਗਿਆ, ਪੈਸਾ ਸਾਡੇ ਕੋਲ ਪਹੁੰਚਦਾ ਨਹੀਂ। ਇਹ ਡੀਸੀ ਖਾ ਜਾਂਦਾ, ਦੂਜੇ ਖਾ ਜਾਂਦੇ ਨੇ, ਕੋਈ ਐਮ ਐਲ ਖਾ ਜਾਂਦੇ ਨੇ, ਕੋਈ ਹੋਰ ਖਾ ਜਾਂਦੇ ਨੇਤਾ ਕਿਉਂ ਖਾ ਜਾਂਦੇ ਨੇ? ਸਾਡੇ ਗਰੀਬਾਂ ਦੇ ਘਰੇ ਪੈਸਾ ਆਉਣਾ ਚਾਹੀਦਾ, ਸਾਡਾ ਖਰਾਬਾ ਵੀ ਮਿਲਣਾ ਚਾਹੀਦਾ।
ਇਹ ਜਿਹੜੀ ਜਾਣਕਾਰੀ ਸਾਹਮਣੇ ਰੱਖੀ ਤੁਸੀਂ, ਕਿੰਨੇ ਪਿੰਡਾਂ ਦੇ ਹਾਲਾਤ ਇਸ ਤਰੀਕੇ ਦੇ ਨਾਲ ਆ ਜਿਹੜੀ ਤੁਸੀਂ ਗੱਲ ਕਰ ਰਹੇ ਹੋ?
ਸਰ ਪਿੰਡ ਤਾਂ ਸਾਡੇ ਹੈਗੇ ਨੇ ਘੱਟੋ ਘੱਟ ਛੱਬੀ ਪਿੰਡ ਨੇ, ਹੈਡ ਤੂਰਾ ਜਿੰਨਾ।
ਛੱਬੀਆਂ ਪਿੰਡਾਂ ਦੇ ਆਹ ਹਾਲਾਤ ਆ ਫਿਰ,
ਹਾਂ, ਇਹ ਇਹ ਛੱਬੀ ਪਿੰਡ, ਸਾਡਾ ਪਿੰਡ ਤਾਂ ਜ਼ਿਆਦਾ ਖਤਰੇ 'ਚ, ਉਹ ਪਿੰਡ ਪਿੱਛੇ ਨੇ। ਸਾਡਾ ਸਿਰੇ ਤੇ ਪਿੰਡ ਜਿਹੜਾ ਦਰਿਆ ਦੇ ਇਹ ਕੰਢੇ ਤੇ ਵਸਣ ਵਾਲਾ, ਜਿਹੜਾ ਇਹ ਢਾਹ ਲਾਉਂਦਾ ਹਰ ਸਾਲ ਸਾਨੂੰ। ਵੇਖੋ ਜੀ ਚਾਰ ਕੁ ਮਹੀਨੇ ਪੈਂਦੇ ਨੇ ਨਾ, ਪਾਣੀ ਖਰਾਬ ਕਰ ਜਾਂਦਾ, ਫਿਰ ਚਾਰ ਕੁ ਮਹੀਨੇ ਪੈਂਦੇ ਨੇ ਇਦੋਂ ਠੂ ਠੂ ਹੋਣ ਲੱਗ ਪਈ। ਸਾਡਾ ਦਾ ਜੁੱਲੀ ਬਿਸਤਰਾ ਚੱਕੋ ਜੀ, ਡੀਸੀ ਨੂੰ ਐਲਾਨ ਹੁੰਦਾ, ਤੁਸੀਂ ਨਾਨੂੰ ਅਲਾਟ ਕਰਤੇ ਹੋ ਵੀ ਜੰਗ ਲੱਗਣ ਵਾਲੀ। ਸਾਡੇ ਵੀਰ ਸਾਰੇ ਭਾਂਡੇ, ਕੋਈ ਮਾੜੇ ਮੋਟੇ ਦੋ ਚਾਰ ਕੌਲੀਆਂ, ਦੋ ਚਾਰ ਗਲਾ।
ਯਾਨੀ ਕਿ ਤੁਸੀਂ ਤਾਂ ਇਹ ਸੋਚ ਵੀ ਨਹੀਂ ਸਕਦੇ ਵੀ ਸਾਡੀ ਜ਼ਿੰਦਗੀ ਲਗਾਤਾਰ ਬਰਕਰਾਰ ਰਹੂ ਜਾਂ ਨਹੀਂ ਰਹੂ।
ਹਾਂ, ਸਾਡੀ ਸਾਡੀ ਬਹੱਤਰ ਜ਼ਿੰਦਗੀ ਜੀ, ਇਸ ਨੂੰ ਇਹ ਮਾਰ ਦੇਣ ਸਾਨੂੰ ਜਾਂ ਸਾਡੀ ਵੋਟਾਂ ਲੈਣ ਨਾਲ ਸਾਡਾ ਕੋਈ ਹੱਲ ਕਰਨ। ਵੋਟਾਂ ਵੇਖੋ ਲੈ ਜਾਂਦੇ ਨੇ, ਸਾਨੂੰ ਜਾਂ ਮਾਰਨ, ਫਿਰ ਅਸੀਂ ਮਰ ਮਰ ਕੇ ਜੀਣਾ ਕਰ।
ਹੁਣ ਪਾਣੀ ਤਾਂ ਘਟ ਗਿਆ ਬਾਈ ਜੀ, ਹੁਣ ਤੁਸੀਂ ਬਿਲਕੁਲ ਦਰਿਆ ਦੇ ਨਜ਼ਦੀਕ ਜਮਾਂ ਪਾਣੀ ਜਿਵੇਂ ਹੁਣ ਚੱਲ ਰਿਹਾ, ਇੱਥੇ ਤੁਹਾਨੂੰ ਬਹਿਣ ਦੀ ਕੀ ਲੋੜ ਪੈਗੀ ਪਿੰਡ ਵਾਸੀਆਂ ਨੂੰ? ਕੋਈ ਮਨ ਦੇ ਵਿੱਚ ਚਿੰਤਾ ਚੱਲ ਰਹੀ ਹੈ ਜੀ?
ਚਿੰਤਾ ਚੱਲ ਰਹੀ ਹੈ ਵੀ ਸਾਡਾ ਪਿੰਡ ਜਿਹੜੇ ਛੇ ਅੱਠ ਘਰ ਇੱਥੋਂ ਢਹਿ ਚੁੱਕੇ ਨੇ।
ਨਹੀਂ, ਇੱਥੇ ਕਾਹਤੋਂ ਬੈਠੇ ਆ ਜਮਾਂ ਤੁਸੀਂ ਕਿਨਾਰੇ ਤੇ?
ਇਹ ਬੈਠੇ ਢਾਹ ਲੱਗੀ ਖੜੀ, ਇਹ ਢਾਹ ਲੱਗੀ ਖੜੀ ਹੈ ਜਿਹੜੀ ਸਾਡੇ ਪਿੰਡ ਨੂੰ ਵੀ ਆਰਾ ਪਾਈ ਖੜਾ ਵੀ ਜਿਵੇਂ ਦਰਿਆ ਨਾ।
ਤੇ ਅੱਗੇ ਪਿੱਛੇ ਬੜਾ ਉਹ ਕਾਲੂ ਵਾਲਾ ਖੜਾ, ਉੱਥੇ ਗਏ ਸਵਾਂ ਦੇ ਸੌ ਕਿੱਲੇ ਰਿੜ ਗਏ।
ਕਾਲੂ ਵਾਲੇ ਤਾਂ ਜਾਇਆ ਵੀ ਨਹੀਂ ਜਾਂਦਾ ਮੇਰੇ ਗੱਲ 'ਚ ਨਾ।
ਨਹੀਂ ਜਾਇਆ ਜਾਂਦਾ। ਇਹ ਵੇਖੋ ਇੰਜਣ ਸਾਡੇ ਕਿੰਨੇ ਰੁੜ ਗਏ, ਜਿੰਨੇ ਸਾਡੇ ਬੋਰ ਰਿੜ ਗਏ, ਜਿੰਨੇ ਕੋਈ ਗਰੀਬਾਂ ਦੋ ਦੋ ਛੱਤਰੀਆਂ ਲਾਈਆਂ ਸੀ ਉਹ ਵੀ ਰੁੜ ਗਈਆਂ, ਮੰਨ ਲਓ ਜਿਹੜੀਆਂ ਉੱਤੋਂ ਸੂਰਜ ਵਾਲੀ।
ਅੱਜ ਤੋਂ ਪੰਦਰਾਂ ਕੁ ਦਿਨ ਪਹਿਲਾਂ ਅਸੀਂ ਆਏ ਸੀਗੇ ਤੁਹਾਡਾ, ਜਦੋਂ ਅਸੀਂ ਪਿਛਲਾ ਪਿੰਡ ਭਾਨਾ, ਉੱਥੋਂ ਗਾਂਹ ਆਉਣ ਲੱਗੇ ਤਾਂ ਪਾਣੀ ਇੰਨਾ ਸੜਕ ਤੇ ਸੀ, ਤੁਹਾਡੇ ਸੜਕ ਵੀ ਟੁੱਟ ਚੁੱਕੀ ਸੀ, ਸਾਥੋਂ ਗਾਂਹ ਆਇਆ ਨਹੀਂ ਗਿਆ। ਅਸੀਂ ਰਸਤੇ ਵਿੱਚੋਂ ਕਲੋਨੀਆਂ ਦੀ ਜਿਹੜੇ ਅਸੀਂ ਖਬਰ ਕਰਕੇ ਸਾਨੂੰ ਵਾਪਸ ਮੁੜਨਾ ਪਿਆ। ਉਦੋਂ ਤਾਂ ਐਂ ਲੱਗਦਾ ਹੋਣਾ ਵੀ ਪਤਾ ਨਹੀਂ ਅਸੀਂ ਬਚਾਂਗੇ ਕਿ ਨਹੀਂ ਬਚਾਂਗੇ ਤੁਹਾਨੂੰ।
ਹਾਂ ਜਨਾਬ, ਅੱਜ ਜਿਹੜੀ ਸੜਕ ਹੈ ਅੱਜ ਵੀ ਸਾਡੀ ਖਰਾਬ ਹੈ, ਜਿਹੜੀ ਦਰਿਆ ਬੁਰੀ ਹਾਲਤ ਕਰ ਗਿਆ ਸਾਡੀ, ਇਸ ਤਰ੍ਹਾਂ ਕਦੀ ਨਹੀਂ ਹੋਈ ਵੀ ਜਿਵੇਂ ਐਸ ਕਰੀ ਕਰ ਗਿਆ। ਅੱਗੇ ਆਉਂਦਾ ਉਹ ਚਲੋ ਨੁਕਸਾਨ ਤਾਂ ਕਰ ਜਾਂਦਾ, ਫਸਲ ਸਾਡੀ ਡੋਬ ਜਾਂਦਾ, ਸਾਡੇ ਘਰ ਤਾਂ ਬਚ ਜਾਂਦੇ ਸੀ ਉਦੋਂ, ਹੁਣ ਘਰ ਵੀ ਨਹੀਂ ਬਚੇ ਸਾਡੇ, ਘਰ ਵੀ ਲੈ ਚੱਲਾ। ਕਿਉਂ ਸਾਨੂੰ ਉੱਥੇ ਦਸ ਮਰਲੇ ਥਾਂ ਦਿੱਤੀ ਜਾਵੇ ਕੋਈ, ਇਹਦੂ ਚਾਰ ਇੱਟਾਂ ਵਧਣ ਜਿਹੜੀਆਂ ਅਸੀਂ ਉੱਥੇ ਲਾ ਸਕੀਏ ਆਦੀ।
ਆ ਜਿਹੜੀਆਂ ਕਿਸ਼ਤੀਆਂ ਹਜੇ ਵੀ ਇੱਥੇ ਰੱਖੀਆਂ ਤੁਸੀਂ, ਕਾਹਦੇ ਵਾਸਤੇ ਰੱਖੀਆਂ? ਹਜੇ ਵੀ ਲੋੜ ਹੈ ਇਹਨਾਂ ਦੀ?
ਇਹ ਜੀ ਅਸੀਂ ਵੇਖਣ ਜਾਂਦੇ, ਜਿਹੜਾ ਸਾਡਾ ਲੁੜ ਗਿਆ ਨਾ ਸ਼ਾਇਦ ਕੁਛ ਪਿਆ ਹੋਵੇ, ਪਿਆ ਹੀ ਕੋਈ ਨਹੀਂ।
ਜਾਂ ਜੋ ਅਗਲੇ ਘਰ ਆ ਉਹਨਾਂ ਤੱਕ ਸਮਾਨ ਪਹੁੰਚਾਉਣਾ।
ਹਾਂ, ਪਿਆ ਹੀ ਕੋਈ ਨਹੀਂ, ਸਾਡਾ ਰੁੜ ਗਿਆ ਜੀ, ਘਰ ਰੁੜ ਗਏ ਤੇ ਇਹ ਬੋਰ ਰੁੜ ਗਏ, ਇੰਜਣ ਰੁੜ ਗਏ, ਜਿਹੜੀ ਕੋਈ ਪੈਪ ਪਈ ਸੀ ਉਹ ਵੀ ਰੁੜ ਗਈ।
ਸੈਂਟਰ ਗੌਰਮੈਂਟ ਕਿੰਨੇ ਕੁ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਕਰੂਗੀ? ਕਿਉਂਕਿ ਸਰਕਾਰਾਂ ਦੀ ਬਹੁਤ ਜ਼ਰੂਰਤ ਹੈ ਇਹਨਾਂ ਨੂੰ, ਸਰਕਾਰਾਂ ਦੀ ਮਦਦ ਦੀ ਲੋੜ ਹੈ। ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਨੇ ਵੀ ਕੁਝ ਨਾ ਕੁਝ ਜਿਹੜਾ ਇਹਨਾਂ ਨੂੰ ਹੌਸਲਾ ਦਿੱਤਾ ਹੈ, ਪ੍ਰਤੀ ਏਕੜ ਵੀਹ ਹਜ਼ਾਰ ਦਾ ਜਾਂ ਪਸ਼ੂਆਂ ਦਾ ਮੁਆਵਜ਼ਾ ਦੇਵਾਂਗੇ, ਤਰੇੜਾਂ ਘਰਾਂ ਨੂੰ ਆਈਆਂ ਉੱਥੋਂ ਤੱਕ ਮੁਆਵਜ਼ਾ ਦੇਵਾਂਗੇ। ਤੁਹਾਡੀ ਕੇਂਦਰ ਸਰਕਾਰ ਕਿਸ ਤਰੀਕੇ ਨਾਲ ਖੜੂਗੀ? ਹਾਲਾਂਕਿ ਜਿਵੇਂ ਹੁਣ ਮੋਦੀ ਸਾਹਿਬ ਪਹੁੰਚੇ ਸੀ, ਉਹਨਾਂ ਨੇ ਸੋਲਾਂ ਸੌ ਕਰੋੜ ਦੀ
ਉਹ ਕਰ ਰਹੀ ਹੈ ਜੋ ਸੈਂਟਰ ਸਰਕਾਰ ਜੋ ਇਹਨਾਂ ਨਾਲ ਸਰਵੇ ਕਰਦੀ ਵੀ। ਅੱਜ ਮੰਤਰੀ ਸਾਹਿਬ ਵੀ ਆ ਰਿਹਾ ਹੈ, ਉਹ ਵੀ ਮੰਤਰੀ ਸਾਹਿਬ ਆ ਰਹੇ, ਉਹ ਵੀ ਸਰਵੇ ਕਰ ਰਹੇ ਨੇ। ਸਰਵੇ ਤੋਂ ਬਾਅਦ ਜੋ ਰਿਪੋਰਟ ਆਏਗੀ, ਉਸ ਹਿਸਾਬ ਨਾਲ ਮੁਆਵਜ਼ਾ ਦਿੱਤਾ ਜਾਏਗਾ।
ਜੋ ਇਹਨਾਂ ਨੇ ਡਿਮਾਂਡ ਰੱਖੀ ਹੈ ਉਹ ਪੂਰੀ ਹੋਊਗੀ?
ਸੌ ਪਰਸੈਂਟ ਪੂਰੀ ਹੋਏਗੀ। ਜ਼ਮੀਨਾਂ ਤਾਂ ਪੰਜਾਬ ਸਰਕਾਰ ਨੇ ਤੋੜੀਆਂ, ਪੰਜਾਬ ਸਰਕਾਰ ਹੀ ਕਰ ਸਕਦੀ ਹੈ। ਕਾਂਗਰਸ ਟਾਈਮ ਦੀ ਗੱਲ ਹੈ ਉੱਨੀ ਤੋਂ।
ਮੈਂ ਭਾਵੇਂ ਪਿੰਕੀ ਹੈ ਪ੍ਰਵਿੰਦਰ ਸਿੰਘ, ਭਾਵੇਂ ਕੋਈ ਬੀਜੇਪੀ ਦਾ, ਭਾਵੇਂ ਕੋਈ ਆਮ ਪਾਰਟੀ ਦਾ, ਭਾਵੇਂ ਕਿਸੇ ਪਾਰਟੀ ਦਾ, ਇਹ ਜਿਹੜੇ ਵਾਅਦੇ ਕਰ ਜਾਂਦੇ ਨੇ ਅਸੀਂ ਤੁਹਾਡੀ ਰੁਪਈਏ 'ਚ ਕਰਾਂਗੇ। ਰੁਪਈਆ ਕਿੱਥੇ ਅੱਜ ਸਾਡੀ ਨਹੀਂ ਮਾਲਕੀ ਹੋ ਰਹੀ। ਦੂਜਾ ਵਾਅਦੇ ਕਰ ਜਾਂਦਾ ਮੈਨੂੰ ਵੋਟਾਂ ਪਾਓ। ਹੁਣ ਇੱਥੇ ਹੋਰ ਇੱਕ ਆਇਆ ਉਹ ਆਂਦਾ ਸਾਡੀ ਸਰਕਾਰ ਬਣਾਓ ਬੀਜੇਪੀ ਦੀ। ਮੈਂ ਮੋਦੀ ਨੂੰ ਇਹ ਕਹਿਣਾ ਵੀ ਸਾਡੀ ਪਹਿਲੋਂ ਕਰ, ਤੈਨੂੰ ਜਿਤਾਵਾਂ, ਤੇਰੀ ਜਿੱਤ ਹੋ ਰਹੀ ਹੈ, ਸਾਰੇ ਦੇਸ਼ਾਂ 'ਚ ਜਿੱਤ ਹੋ ਰਹੀ ਮੋਦੀ ਸਾਹਿਬ, ਅਜੇ ਤੂੰ ਕਿਉਂ ਆ ਨਹੀਂ ਮੈਨੂੰ ਜਿਤਾਓ? ਇੰਨੀ ਸਾਰੇ ਦੇਸ਼ਾਂ 'ਚ ਤੇਰੀ ਜਿੱਤ ਹੋ ਰਹੀ, ਜੈ ਜੈਕਾਰ ਹੋ ਰਹੀ। ਮੋਦੀ ਕਹਿੰਦਾ ਵੀ ਮੈਂ
ਜੇ ਕੋਈ ਨਾ ਕੋਈ ਹੱਲ ਕਰਨਗੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਵਾਲੇ ਵੀ ਨਾਲ ਖੜ ਜਾਣ ਇਹਨਾਂ ਦੇ।
ਹਾਂ ਹਾਂ ਨਾਲ ਖੜ ਜਾਣ, ਮੋਦੀ ਦੇ ਨਾਲ ਖੜ ਜਾਣ, ਮੋਦੀ ਆਪ ਕਰੇ, ਸਾਨੂੰ ਮਾਲਕ ਬਣਾਵੇ, ਸਾਨੂੰ ਗਰੀਬਾਂ ਨੂੰ ਉਤਾ ਲੈ ਕੇ ਆਵੇ। ਫਿਰ ਮੋਦੀ ਮੋਦੀ ਪਹਿਲੋਂ ਹੀ ਜਿੱਤਾ ਵਾ, ਇਹਨੇ ਕੋਈ ਸਟੈਂਡ ਮੋਦੀ ਦਾ ਜੀ ਜੈ ਜੈਕਾਰ ਹੁੰਦੀ ਪਈ ਹੈ ਸਰਕਾਰ ਹੈ ਸੈਂਟਰ ਦੀ, ਸਾਨੂੰ ਸੈਂਟਰ ਸਰਕਾਰ ਪੈਸਾ ਦੇਗੀ ਸਾਨੂੰ, ਇਹ ਮੋਦੀ ਫਿਰ ਹੀ ਦੇਗਾ, ਭਗਵੰਤ ਮਾਨ ਪਹਿਲੋਂ ਨਹੀਂ ਦੇਗਾ ਮਾਨ ਸਾਹਿਬ। ਇਹ।
ਤਾਂ ਸੁਣਿਆ ਤੁਸੀਂ ਜਿਹੜੇ ਸਾਰੇ ਹਾਲਾਤ ਤੁਹਾਡੇ ਸਾਹਮਣੇ ਰੱਖੇ ਆ, ਜਾਣਕਾਰੀ ਤੁਹਾਡੇ ਸਾਹਮਣੇ ਜਿਹੜੀ ਰੱਖੀ ਹੈ, ਤਾਂ ਬਿਲਕੁਲ ਇਸ ਪਾਸੇ ਜਿਹੜਾ ਸਤਲੁਜ ਦਰਿਆ ਉਹ ਤੁਹਾਡੇ ਨਾਲ ਤਸਵੀਰ ਸਾਂਝੀ ਕਰ ਰਹੇ ਹਾਂ, ਤਾਂ ਇਧਰਲੇ ਪਾਸੇ ਬਿਲਕੁਲ ਬਾਰਡਰ ਦਾ ਏਰੀਆ ਹੈ। ਤਾਂ ਇਹ ਬਿਲਕੁਲ ਜਿਹੜੇ ਬਾਰਡਰ ਤੇ ਤੇ ਸਤਲੁਜ ਦਰਿਆ ਦੇ ਵਿਚਕਾਰ ਇਸ ਪਿੰਡ ਦੀ ਜਿਹੜੀ ਸਥਿਤੀ ਤੁਸੀਂ ਸਾਰੀ ਦੇਖੀ ਹੈ। ਤਾਂ ਜਿਹੜੀਆਂ ਜਿਹੜੀਆਂ ਡਿਮਾਂਡਸ ਨੇ, ਜੋ ਇਹਨਾਂ ਨੂੰ ਲੋੜ ਹੈ ਜਿਹੜੀ ਚੀਜ਼ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਜਿਵੇਂ ਕਿਹਾ ਹੈ ਕਿ ਸਾਡੀ ਜ਼ਿੰਦਗੀ ਬਰਕਰਾਰ ਰਹਿ ਸਕੇ, ਸਾਡੇ ਬੱਚਿਆਂ ਦਾ ਭਵਿੱਖ ਬਣ ਸਕੇ, ਤਾਂ ਉਹ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ। ਤਾਂ ਹਜੇ ਵੀ ਕਿਤੇ ਨਾ ਕਿਤੇ ਮਨ ਦੇ ਵਿੱਚ ਚਿੰਤਾ ਹੈ, ਕਿਉਂਕਿ ਬਿਲਕੁਲ ਇਹਨਾਂ ਦੇ ਪਿੰਡ ਦੇ ਘਰਾਂ ਦੇ ਨਾਲ ਜਿਹੜਾ ਹਜੇ ਵੀ ਪਾਣੀ ਉਸੇ ਤਰੀਕੇ ਨਾਲ ਚੱਲ ਰਿਹਾ ਹੈ, ਖਾਰ ਹੈ ਜਿਹੜੀ ਹਜੇ ਵੀ ਚੱਲ ਰਹੀ ਹੈ, ਤਾਂ ਹਜੇ ਵੀ ਇਹਨਾਂ ਨੂੰ ਕਿਤੇ ਨਾ ਕਿਤੇ ਚਿੰਤਾ ਹੈ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਪਿੰਡਾਂ ਦੇ ਹਾਲਾਤ ਬਰਕਰਾਰ ਹੋਣਗੇ, ਇਹਨਾਂ ਦੀ ਜ਼ਿੰਦਗੀ ਹੈ ਜਿਹੜੀ ਲੰਬੇ ਸਮੇਂ ਤੱਕ ਜਿਹੜੀ ਇਹਨਾਂ ਨੇ ਸੋਚ ਰੱਖੀ ਹੈ ਉਹ ਰਹੇਗੀ, ਬੱਚਿਆਂ ਦਾ ਭਵਿੱਖ ਬਣੂਗਾ ਜਾਂ ਨਹੀਂ। Gurjeet Singh Ramana, D five channel Punjabi, ਪਿੰਡ ਟਿੰਡੀਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।